ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਕਲੈਕਸ਼ਨ ਸਭ ਤੋਂ ਜ਼ਿਆਦਾ ਡਿਮਾਂਡ ਤੇ ਆ। ਵੀਡੀਓ ਪੈਣ ਸਾਰ sold out ਹੋਣੀ ਆ, ਇੰਨੀ ਵੀ ਪੂਰੀ ਵਧੀਆ ਜਾਣੀ ਕਿ ਤਸੱਲੀ ਆ, ਕਿਉਂਕਿ ਬਹੁਤ ਭੈਣਾਂ ਇਹ ਵਾਲੇ ਸੂਟ ਜਦੋਂ ਪਹਿਲਾਂ ਆਏ ਸੀ, ਬਹੁਤ ਭੈਣਾਂ ਦੇ ਆਰਡਰ ਸੀਗੇ ਤੇ ਉਦੋਂ ਆਪਣੇ ਕੋਲ ਇੱਕ ਪਤਾ ਨਹੀਂ ਦੋ ਸੈੱਟ ਹੀ ਆਏ ਸੀ ਤੇ ਉਹ ਨਾਲ ਦੀ ਨਾਲ ਹੀ sold out ਹੋ ਗਏ ਸੀ। ਹੁਣ ਵੀ ਜਿਹਦੇ ਵਿੱਚ ਵੱਧ ਕਲਰ ਮਿਲੇ ਵੱਧ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਅੱਧਾ ਕਲਰ ਮਿਲਿਆ ਉਹ ਵੀ ਸ਼ੋਅ ਕਰੂੰਗੀ, ਜਿਹਦੇ ਵਿੱਚ ਜ਼ਿਆਦਾ ਕਲਰ ਹੋਣਗੇ ਉਹ ਵੀ ਸ਼ੋਅ ਕਰੂੰਗੀ। ਤੇ ਲੈਸ ਦੇ ਵਿੱਚ ਆ ਗਈ ਆ। ਪਹਿਲਾਂ ਆਪਾਂ ਇਹੀ ਸੂਟ ਚੌਦਾਂ ਪਚਾਨਵੇਂ ਨੂੰ ਸੇਲ ਕੀਤੇ ਸੀ, ਜਿਹੜੇ ਕਿ ਹੁਣ ਸਾਢੇ ਤੇਰਾਂ ਸੌ ਨੂੰ ਤੁਹਾਡੇ ਇਹ ਤੁਹਾਨੂੰ ਮਿਲਣਗੇ। ਬਹੁਤ ਸੋਹਣੀ ਲੈਸ ਆਈ ਹੈ ਇਹਨਾਂ ਦੇ ਉੱਪਰ, ਪਿੱਛੋਂ ਹੀ ਇਹ ਲੈਸ ਆਈ ਆ, ਅਸੀਂ ਆਪਦੇ ਕੰਨੀਓਂ ਨਹੀਂ ਲਾਈ ਹੈਗੀ। ਇਹ ਨਾ ਸੋਚਿਓ ਵੀ ਪਹਿਲਾਂ ਇੰਨੇ ਦਿੱਤੇ ਸੀ ਹੁਣ ਇੰਨੇ ਦਿੱਤੇ ਆ, ਨਹੀਂ ਜੀ। ਸਾਰੇ ਸੂਟਾਂ ਦੇ ਮੈਂ ਪਿਛਲੇ ਵੀਕ ਦੀ ਕਹਿ ਰਹੀ ਹਾਂ ਕਿ ਲੈਸ ਆਉਣ ਲੱਗ ਗਈ ਜੀ, ਦੋ ਸੌ ਢਾਈ ਸੌ ਲੈਸ ਹੋ ਗਏ ਸਾਰੇ ਸੂਟ। ਇਸ ਲਈ ਇਹ ਬੈਨੀਫਿਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ ਸਟੱਫ ਆ, ਪਿਓਰ ਕਾਟਨ ਆ, ਹੰਡਰਡ ਪਰਸੈਂਟ ਕਾਟਨ ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਇਸ ਲਈ ਜਿਹੜਾ ਵੀ ਸੂਟ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਭੈਣਾਂ ਬਹੁਤ ਵਧੀਆ ਨਾਲ ਜੁੜੀਆਂ ਹੋਈਆਂ, ਨਾਲ ਦੀ ਨਾਲ ਜਿੰਨਾ ਵੀ ਲੈਸ ਆਪਣੇ ਕੋਲ ਆ ਰਹੀ ਆ, ਜਿੰਨੀਆਂ ਵੀ ਵੀਡੀਓਜ਼ ਪਾ ਰਹੇ ਆ, ਨਾਲ ਦੀ ਨਾਲ ਤੁਸੀਂ ਆਪਣੇ ਬੈਨੀਫਿਟ ਲੈ ਹੀ ਰਹੇ ਹੋ। ਪਰ ਜਿਹੜੀਆਂ ਨਵੀਆਂ ਭੈਣਾਂ ਨੇ, ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਜਿਨ੍ਹਾਂ ਨੂੰ ਹਜੇ ਨਹੀਂ ਪਤਾ ਕਿ ਇਹ ਹਫਤਾ ਪੂਰਾ ਸਾਡਾ ਲੈਸ ਜਿੰਨੀ ਵੀ ਸਾਨੂੰ ਮਿਲ ਰਹੀ ਆ, ਸਾਰੇ ਡਿਸਕਾਊਂਟ ਦੇ ਉੱਪਰ ਸੂਟ ਚੱਲ ਰਹੇ ਨੇ। ਕੋਈ ਆਪਾਂ ਸੇਲ ਨਹੀਂ ਲਾਈ ਹੋਈ, ਕੋਈ ਆਪਾਂ ਜਿਹੜੇ ਪਏ ਨੇ ਉਹਨਾਂ ਉੱਪਰ ਸੇਲ ਨਹੀਂ ਲਾਈ ਵੀ ਹਾਂਜੀ ਉਹ ਸਟਾਕ ਕਲੀਅਰ ਕਰਨਾ, ਕਿਉਂਕਿ ਸਾਡੇ ਕੋਲ ਸਟਾਕ ਹੈ ਹੀ ਨਹੀਂਗਾ ਜੀ। ਸਾਡੇ ਕੋਲ ਡੇਲੀ ਨਿਊ ਸਟਾਕ ਆਉਂਦਾ ਵਾ, ਹਰੇਕ ਹਫਤੇ ਹਫਤੇ ਦੇ ਦੋ ਦਿਨ ਹੁੰਦੇ ਆ ਜਿਹਦੇ 'ਚ ਸਾਡੇ ਕੋਲ ਸਟਾਕ ਆਉਂਦਾ ਤੇ ਅਸੀਂ ਨਾਲ ਦੀ ਨਾਲ ਨਿਊ ਤੋਂ ਨਿਊ ਕਲੈਕਸ਼ਨ ਜੋ ਵੀ ਮਾਰਕੀਟ ਦੇ ਵਿੱਚ ਉਤਰਦੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਇਹ ਹਫਤਾ ਆਪਣਾ ਪੂਰਾ ਉਹ ਸਟਾਕ ਤੇ ਚੱਲ ਰਿਹਾ ਵਾ ਜਿਹਦੇ ਉੱਪਰ ਲੈਸ ਸਾਨੂੰ ਮਿਲ ਰਹੀ ਆ ਬਹੁਤ ਵਧੀਆ ਤੇ ਫੈਬਰਿਕ ਪੂਰੇ ਫਾਈਨ ਨੇ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਵਾਲੇ ਸੂਟ ਹੁਣ ਸਾਢੇ ਤੇਰਾਂ ਸੌ ਦੇ ਵਿੱਚ ਤੁਹਾਨੂੰ ਮਿਲ ਰਹੇ ਨੇ। ਖੁਦ ਅਸੀਂ ਸੇਲ ਕੀਤੇ ਹੋਏ ਨੇ, ਮਾਰਕੀਟ 'ਚ ਤਾਂ ਹਜੇ ਤੱਕ ਵੀ ਸ਼ਾਇਦ ਇਹੀ ਰੇਟ ਤੇ ਸੇਲ ਹੋ ਰਹੇ ਨੇ। ਪਰ ਚਲੋ ਗੱਲਾਂ ਤਾਂ ਨਾਲ ਦੀ ਨਾਲ ਮੈਂ ਕਰੀ ਜਾਣੀਆਂ ਨੇ। ਜਿਹੜਾ ਵੀ ਸੂਟ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਜਿਹੜੀਆਂ ਭੈਣਾਂ ਨਿਊ ਸਾਡੇ ਨਾਲ ਜੁੜ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਦਿਖਾਉਂਦੀ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਸਾਰੇ ਬ੍ਰਾਂਡ ਦੇ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਆਲ ਓਵਰ ਸੂਟ ਰਹੂਗਾ, ਪੰਜ ਮੀਟਰ ਦੀ ਰਹੂਗੀ ਕੱਟ।
ਪ੍ਰਿੰਟਿੰਗਾਂ ਚੈੱਕ ਕਰੀ ਚੱਲਿਓ। ਜਿਹੜਾ ਵੀ ਇਹ 'ਚ ਕਲਰ ਵਾਧੂ ਆਏ ਨੇ ਆਪਣੇ ਕੋਲੇ, ਜਿਹੜਾ ਵੀ ਕਲਰ ਲੈਣਾ ਉਹ ਲੈ ਸਕਦੇ ਹੋ। ਆ ਲਓ ਜੀ, ਇਹ ਮਹਿੰਦੀਆ ਸ਼ੇਡ ਦੇ ਉੱਪਰ ਆ। ਮਹਿੰਦੀ ਇਸ ਟਾਈਮ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਲਰ। ਇਹ ਦੋ ਟੂਨਾਂ ਤੇ ਮਹਿੰਦੀਆ ਜਿਹਾ ਆ ਰਿਹਾ, ਇੱਕ ਇਹ ਟੂਨ ਆ, ਇੱਕ ਅਲੱਗ ਆ। ਉਹ ਥੋੜਾ ਜਿਹਾ ਹੁੰਦਾ ਫੈਬਰਿਕ ਹੋਰ ਉਹਦੇ ਤੇ ਇਹਦੀ ਅਲੱਗ ਟੂਨ ਆਉਂਦੀ ਆ। ਯਾਨੀ ਕਿ ਬਹੁਤ ਸੋਹਣਾ ਕਲਰ ਆ ਇਹ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਟ੍ਰੈਂਡਿੰਗ ਦੇ ਵਿੱਚ ਕਲਰ ਚੱਲ ਰਿਹਾ ਵਾ। ਆਲ ਓਵਰ ਪੰਜ ਮੀਟਰ ਦਾ ਰਹੂਗਾ ਇਹ ਸੂਟ। ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ, ਸਾਢੇ ਤੇਰਾਂ ਸੌ। ਸਕਰੀਨ ਤੇ ਵੀ ਤੁਹਾਨੂੰ ਮੈਂਸ਼ਨ ਹੋ ਜਾਣਾ ਵਾ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਨਾਲ ਇਹਨਾਂ ਦੇ ਆ ਲਓ ਜੀ, ਸੁਪਰ ਨੈਟ ਦੇ ਮਿਲਣਗੇ ਦੁਪੱਟੇ। ਨੈਟ ਵਾਂਗੂ ਇਹਦੀ ਕੁਆਲਿਟੀ ਹੁੰਦੀ ਆ, ਬਟ ਇਹ ਮਸਲੀਨ ਦੀ ਕੁਆਲਿਟੀ ਆ, ਨੈਟ ਵਾਂਗੂ ਹੁੰਦੀ ਆ ਇਹ। ਸੁਪਰ ਨੈਟ ਜਿਹਨੂੰ ਕਹਿ ਦਿੰਨੇ ਆ, ਉਹ ਵਾਲੀ ਕੁਆਲਿਟੀ ਦੇ ਦੁਪੱਟੇ ਆ। ਦੁਪੱਟੇ ਫੋਰ ਸਾਈਡ ਇਸ ਤਰ੍ਹਾਂ ਰੈਡੀ ਮਿਲਣਗੇ ਤੁਹਾਨੂੰ ਸਾਰੇ ਕਿਤੇ। ਦੇਖੋ, ਦੁਪੱਟੇ ਦੇ ਉੱਪਰ ਪੂਰੀ ਫਿਨਿਸ਼ਿੰਗ ਦੇ ਨਾਲ ਪੂਰਾ ਵਧੀਆ ਸਾਰਾ ਸੂਟ, ਨਾਲ ਦੀ ਸਾਰੀ ਪੱਟੀ ਮਿਲੂਗੀ। ਪੱਟੀ ਦੇ ਨਾਲ ਗੋਟਾ ਪੱਤੀ ਦਾ ਕੰਮ ਵੀ ਮਿਲੂਗਾ ਦੁਪੱਟੇ ਤੇ। ਤੇ ਸਾਰਾ ਇਹਦਾ ਅੰਦਰ ਵੀ ਸਾਰਾ ਵਿਚਾਲੇ ਇਸ ਤਰ੍ਹਾਂ ਗੋਲਡਨ ਮਿਲਣਗੀਆਂ, ਨਾਲ ਲਹਿਦਾ ਤੇ ਇੱਕ ਬਾਰਡਰ ਹੋਰ ਮਿਲੂਗਾ। ਦੁਪੱਟਾ ਬਹੁਤ ਸੋਹਣਾ, ਬਹੁਤ ਸ਼ਾਨਦਾਰ ਇਸ ਤਰ੍ਹਾਂ ਬਣਿਆ ਹੋਇਆ ਵਾ। ਆ ਲਓ ਜੀ, ਪੂਰੇ ਖੁੱਲੇ ਡੁੱਲੇ, ਚੌੜਾਈ ਬਹੁਤ ਆ ਦੁਪੱਟਿਆਂ ਦੀ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਬਹੁਤ ਸੋਹਣੇ ਦੁਪੱਟੇ ਨੇ। ਇਹਦੇ ਵਿੱਚ ਕਲਰ ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਜਿਵੇਂ ਮਹਿੰਦੀਆ ਕਲਰ ਦੇ ਦੋ ਪੀਸ ਹੈਗੇ ਨੇ ਆਪਣੇ ਕੋਲੇ, ਇਸ ਲਈ ਜਿਹੜੀਆਂ ਭੈਣਾਂ ਨੇ ਇਹ ਕਲਰ ਲੈਣਾ, ਇਹਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ। ਅਗਲਾ ਕਲਰ ਜਿਹੜਾ ਹੈਗਾ, ਉਹ ਹੈਗਾ ਲੈਮਨ ਟੋਨ ਦੇ ਉੱਪਰ। ਆ ਲਓ, ਇਹ ਹੈਗਾ ਲੈਮਨ ਲੈਮਨ ਜਿਹਾ ਸ਼ੇਡ ਆ, ਬਿਲਕੁਲ ਹੀ ਲਾਈਟ ਲੈਮਨ ਜਿਹਾ ਸ਼ੇਡ ਆ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ। ਸੇਮ ਦੁਪੱਟਾ ਸਾਰਾ ਰੈਡੀ ਹੋਇਆ ਤੁਹਾਨੂੰ ਮਿਲੂਗਾ ਇਸ ਤਰ੍ਹਾਂ, ਬਹੁਤ ਸੋਹਣਾ। ਨਾਲ ਗੋਟਾ ਪੱਤੀ ਦਾ ਸਾਰੇ ਸੂਟ ਨਾਲ ਦੀ ਸੇਮ ਪੱਟੀ ਦਾ ਸਾਰੇ ਦੁਪੱਟੇ ਦੇ ਉੱਪਰ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਆਲ ਓਵਰ ਪਿਓਰ ਕੈਮਰਿਕ, ਪੰਜ ਮੀਟਰ ਦੀ ਕੱਟ ਆ, ਪ੍ਰੀਮੀਅਮ ਬੇਸ ਲੱਗਿਆ, ਕੋਈ ਇਹ ਨਹੀਂ ਵੀ ਆਮ ਜਿਹੀ ਕੈਮਰਿਕ ਲੱਗੀ ਆ। ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਮਿਲੂਗਾ ਵਾਈਟ ਦੇ ਨਾਲ ਪਿੰਕ ਦਾ ਕੰਟਰਾਸਟ। ਇਹ ਕੱਲਾ ਸਿੰਗਲ ਸੂਟ ਆ, ਕਿਉਂਕਿ ਇਹ ਨਾ ਜੇ ਵਾਈਟ ਨਾਲ ਵਾਈਟ ਦੁਪੱਟਾ ਲੱਗਦਾ ਤਾਂ ਇੰਨਾ ਸੋਹਣਾ ਇਹਦਾ ਨਹੀਂ ਬਣਨਾ ਸੀਗਾ ਜੀ, ਜਿੰਨਾ ਹੁਣ ਇਹ ਵਾਈਟ ਦੇ ਨਾਲ ਪਿੰਕ ਦੁਪੱਟੇ ਦੇ ਨਾਲ ਇਹ ਰੈਡੀ ਹੋਇਆ ਹੋਇਆ ਸੋਹਣਾ ਲੱਗਦਾ ਪੀਸ। ਆ ਲਓ, ਬਹੁਤ ਸੋਹਣਾ ਪੀਸ ਹੈ ਇਹ ਵੀ। ਇਹ ਲੈਣਾ, ਇਹ ਲੈ ਸਕਦੇ ਹੋ। ਇਹਨਾਂ ਦੇ ਵਿੱਚ ਆ ਦੇਖੋ, ਵਾਈਟ ਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ। ਸੇਮ ਪੀਸ ਦੇ ਵਿੱਚ ਦੋ ਕਲਰ ਆਪਣੇ ਕੋਲ ਅਵੇਲੇਬਲ ਹੋ ਚੁੱਕੇ ਆ। ਇੱਕ ਮਿਲੂਗਾ ਤੁਹਾਨੂੰ ਬਲੈਕ, ਆ ਲਓ ਜੀ, ਕੱਲ ਆਪਾਂ ਬਲੈਕ ਸੋਲੋ ਦੀ ਪਾਈ ਸੀ ਵੀਡੀਓ ਮਸਲੀਨ ਦੇ ਉੱਪਰ, ਇੰਨਾ ਵਧੀਆ ਰਿਸਪੌਂਸ ਸੀ, ਜਾਣੀ ਕਿ ਉਹ ਤਾਂ ਮਤਲਬ ਕਿ ਆਏ ਗਏ ਨੇ ਕਿ ਪਤਾ ਹੀ ਨਹੀਂ ਲੱਗਿਆ। ਪਰ ਜਿਹੜੀਆਂ ਭੈਣਾਂ ਵਿਚਾਰੀਆਂ ਫੋਨ ਲਾ ਲਾ ਵੀ ਪੁੱਛਦੀਆਂ ਨੇ ਵੀ ਉਹਨਾਂ ਨੂੰ ਜੇ ਮੈਸੇਜ ਕੀਤਾ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ ਵੀ ਤਿੰਨਾਂ ਚੋਂ ਕੋਈ ਪੀਸ ਵੀ ਸਾਡੇ ਕੋਲ ਅਵੇਲੇਬਲ ਨਹੀਂ ਰਿਹਾ। ਤਾਂ ਕਈ ਭੈਣਾਂ ਨੇ ਫੋਨ ਵੀ ਕੀਤੇ ਕਿ ਜੇ ਇੱਕ ਅੱਧਾ ਵੀ ਹੈਗਾ ਤਾਂ ਸਾਨੂੰ ਦੇ ਦਿਓ। ਆ ਲਓ, ਆ ਬਲੈਕ ਸੋਲੋ ਇਹਦੇ ਵਿੱਚ ਵੀ ਆ ਗਿਆ, ਬਲੈਕ ਕਲਰ ਦੇ ਉੱਪਰ ਆ ਸਾਰਾ, ਉਸੇ ਤਰ੍ਹਾਂ ਗੋਟਾ ਪੱਤੀ ਦਾ ਸਾਰਾ ਕੰਮ ਹੋਇਆ ਹੋਇਆ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਦੋ ਕਲਰ ਨਹੀਂ ਅਵੇਲੇਬਲ, ਇਹ ਇੱਕੋ ਹੀ ਕਲਰ ਆ। ਇੱਕ ਇਹਦੇ ਵਿੱਚ ਮਿਲ ਜੂਗਾ ਪਰਪਲ ਕਲਰ। ਆ ਲਓ, ਕਲਰ ਸਾਰੇ ਸੁਪਰ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਪਰਪਲ ਸ਼ੇਡ ਵੀ ਮਿਲੂਗਾ। ਦੇਖੋ, ਇਹਦੇ ਵਿੱਚ ਕਲਰ ਦੀ ਚੋਇਸ ਰੱਖ ਲਿਆ ਕਰੋ ਤਾਂ ਤਾਂ ਸੂਟ ਮਿਲ ਜਾਂਦਾ, ਜਾਨੂੰ ਫਿਰ ਤੁਸੀਂ ਹੌਲੀ ਹੌਲੀ ਫੇਰ ਕਹਿੰਦੇ ਹੋ ਚਲੋ ਦੀਦੀ ਆਹ ਨਹੀਂ ਤਾਂ ਆਹ ਦੇ ਦਿਓ, ਜਾਨੂੰ ਉਹ ਵੀ ਸੇਲ ਹੋ ਜਾਂਦਾ। ਆ ਲਓ ਜੀ, ਨਾਲ ਸੇਮ ਦੁਪੱਟਾ। ਇਹਦੇ ਵਿੱਚ ਵੀ ਆਪਣੇ ਕੋਲ ਦੋ ਪੀਸ ਹੈਗੇ ਨੇ। ਇੱਕ ਮਿਲੂਗਾ ਜੀ ਬੋਟਲ ਗ੍ਰੀਨ ਕਲਰ। ਲਓ ਜੀ, ਇੱਕ ਹੈਗਾ ਇਹ ਵਾਲਾ ਗ੍ਰੀਨ ਕਲਰ, ਸੇਮ ਸਾਰੀ ਪ੍ਰਿੰਟਿੰਗ ਸੇਮ ਰਹੂ, ਆਲ ਓਵਰ ਪੰਜ ਮੀਟਰ ਦਾ ਸੂਟ ਰਹੂ, ਨਾਲ ਸੇਮ ਦੁਪੱਟਾ ਰੈਡੀ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਪੀਸ ਵਧੀਆ ਲੱਗਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਕੋਰੀਅਰ ਨਾਲ ਦੀ ਨਾਲ ਹੀ ਸਾਡੇ ਕੋਲ ਲੱਗ ਜਾਂਦੇ ਨੇ, ਜਿਵੇਂ ਤੁਸੀਂ ਆਰਡਰ ਦਿੱਤਾ ਉਦੋਂ ਸੈਕਿੰਡ ਦਿਨ ਕੋਰੀਅਰ ਲੱਗ ਜਾਂਦਾ। ਪਰ ਆਹ ਵੀਕ ਹੈਗਾ ਥੋੜਾ ਜਿਹਾ ਛੁੱਟੀਆਂ ਚੱਲ ਰਹੀਆਂ ਨੇ, ਜਿਵੇਂ ਕਿ ਪੰਦਰਾਂ ਅਗਸਤ ਦੀ ਛੁੱਟੀ ਆ ਗਈ, ਗਾਹਾਂ ਹੁਣ ਰੱਖੜੀਆਂ ਦੀ ਛੁੱਟੀ ਆ ਗਈ ਆ, ਸੈਟਰਡੇ ਸੰਡੇ ਆ ਜਾਂਦਾ, ਉਹਦੇ ਕਰਕੇ ਵੈਸੇ ਤਾਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਕੋਰੀਅਰ ਹਰ ਭੈਣ ਤੱਕ ਪਹੁੰਚ ਜਾਂਦਾ, ਪਰ ਛੁੱਟੀ ਕਰਕੇ ਉਹੀ ਇੱਕ ਅੱਧਾ ਦਿਨ ਫੇਰ ਡਿਲੇ ਹੋ ਜਾਂਦਾ। ਇਸ ਲਈ ਇੱਕ ਵੀਕ ਦਾ ਟਾਈਮ ਰੱਖਿਆ ਕਰੋ ਕਿ ਇੱਕ ਆਰਡਰ ਦੇਣ ਤੋਂ ਬਾਅਦ ਇੰਨਾ ਵਨ ਵੀਕ ਦੇ ਵਿੱਚ ਵਿੱਚ ਤੁਹਾਡਾ ਸੂਟ ਤੁਹਾਡੇ ਤੱਕ ਪਹੁੰਚੂਗਾ। ਜੇ ਫੇਰ ਵੀ ਨਹੀਂ ਪਹੁੰਚਦਾ, ਫੇਰ ਤੁਸੀਂ ਮੈਸੇਜ ਕਰਕੇ ਜ਼ਰੂਰ ਪੁੱਛ ਸਕਦੇ ਹੋ। ਆ ਲਓ, ਇਹ ਵਾਲੇ ਸੂਟ ਵੀ ਸੇਮ ਬਹੁਤ ਸਿਦਕ ਆ, ਇਹ B L M brand ਆ, ਬਹੁਤ ਸੋਹਣਾ, ਬਹੁਤ ਹੀ ਵਧੀਆ। ਇਹਨੂੰ ਜੇ ਹੁਣ ਵੀ ਚਾਹੇ ਸਾਢੇ ਪੰਦਰਾਂ ਸੌ ਚ ਸੇਲ ਕਰ ਲਈਏ, ਇਹ ਵਾਲੇ ਪੀਸ ਰੁਕਣ ਵਾਲੇ ਨਹੀਂ, ਰਿਪੀਟ ਟੂ ਰਿਪੀਟ ਇਹਨਾਂ ਦੀ ਡਿਮਾਂਡ ਰਹਿੰਦੀ ਆ। ਆਲ ਓਵਰ ਪੰਜ ਮੀਟਰ, ਇੰਨਾ ਸੋਹਣਾ ਫੈਬਰਿਕ ਆ, ਗੱਲਾਂ ਹੀ ਛੱਡ ਦੋ, ਜਾਣੀ ਕਿ ਕੁਛ ਨਹੀਂ ਹੋਣਾ ਫੈਬਰਿਕ ਨੂੰ, ਇੰਨਾ ਜ਼ਿਆਦਾ ਫਾਈਨ ਫੈਬਰਿਕ ਆ ਇਹ ਵਾਲਾ, ਬਹੁਤ ਵਧੀਆ। ਸਾਰੇ ਬ੍ਰਾਂਡ ਦੇ, ਸਾਰੇ ਵਧੀਆ ਘਰਾਂ ਦੇ ਫੈਬਰਿਕ ਨੇ ਇਹ, ਪੂਰੀ ਪ੍ਰੀਮੀਅਮ ਰੇਂਜ ਆ। ਸਾਢੇ ਪੰਦਰਾਂ ਸੌ ਤੱਕ ਸੇਲ ਕੀਤੇ ਹੋਏ ਆਰਟੀਕਲ ਨੇ, ਪਰ ਹੁਣ ਇਹ ਡਿਸਕਾਊਂਟ ਦੇ ਵਿੱਚ ਆਏ ਨੇ ਫੇਰ ਤੋਂ ਸਿਰਫ ਸਾਢੇ ਤੇਰਾਂ ਸੌ ਦੇ ਵਿੱਚ। ਇਸ ਲਈ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਨਾਲ ਸੇਮ ਵਿਸਕੋਸ ਮਸਲੀਨ ਦੇ ਲੱਗੇ ਹੋਏ ਆ ਦੁਪੱਟੇ।
ਆ ਲਓ ਜੀ, ਵਿਸਕੋਸ ਮਸਲੀਨ ਦੇ ਦੁਪੱਟੇ ਆ। ਜਿਹੜਾ ਵੀ ਪੀਸ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ। ਆ ਲਓ, ਸੈਕਿੰਡ ਕਲਰ ਹੈਗਾ ਇਹ ਵਾਲਾ, ਰੰਗੋਲੀ ਜੇ ਆ ਪ੍ਰਿੰਟ ਆ, ਰੰਗੋਲੀ ਵਾਂਗੂ ਬਹੁਤ ਸੋਹਣਾ, ਬਹੁਤ ਵਧੀਆ ਪ੍ਰਿੰਟ ਆ ਤੇ ਬਹੁਤ ਵਧੀਆ ਅਸੀਂ ਸੇਲ ਕਰ ਚੁੱਕੇ ਆ ਇਹ ਵਾਲੇ ਪੀਸ ਤੇ ਬਹੁਤ ਵਧੀਆ ਡਿਮਾਂਡ ਦੇ ਵਿੱਚ ਇਹ ਰਹੇ ਨੇ। ਆ ਲਓ ਜੀ, ਅਗਲਾ ਹੈਗਾ ਗ੍ਰੀਨ ਕਲਰ ਦੇ ਉੱਪਰ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ, ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਮਿਲੂਗਾ ਦੁਪੱਟਾ। ਪੂਰੇ ਖੁੱਲੇ ਡੁੱਲੇ, ਪੂਰੇ ਵਧੀਆ। ਵਿਸਕੋਸ ਕਿਹਾ ਤਾਂ ਵਿਸਕੋਸ ਦੀ ਹੀ ਕੁਆਲਿਟੀ ਤੁਹਾਡੇ ਤੱਕ, ਇਹ ਨਹੀਂ ਕਿ ਜੇ ਦੋ ਸੌ ਲੈਸ ਦੇ ਵਿੱਚ ਆ ਗਏ ਤਾਂ ਉਹਨਾਂ ਨੇ ਕੁਆਲਿਟੀ ਘਟਾਤੀ, ਨਹੀਂ ਜੀ। ਉਹਨਾਂ ਹੁਣ ਪਾਰਟੀ ਵੀਅਰ ਕਲੈਕਸ਼ਨਾਂ ਸਟਾਰਟ ਹੋ ਚੁੱਕੀਆਂ ਨੇ ਪਿੱਛੇ, ਤਾਂ ਆਪਣੇ ਕੋਲ ਚਾਹੇ ਗਰਮੀਆਂ ਵਾਲਾ ਸਟਾਕ ਹੀ ਹਜੇ ਰੈਗੂਲਰ ਚੱਲ ਰਿਹਾ ਵਾ, ਪਰ ਪਿੱਛੇ ਸਾਰੇ ਹੁਣ ਪਾਰਟੀ ਵੀਅਰ ਕੰਨੀ ਨੂੰ ਹੋ ਗਏ ਕਰਕੇ ਇਹ ਵਾਲਾ ਸਟਾਕ ਸਾਰਾ ਉਹਨਾਂ ਨੇ ਡੇਢ ਡੇਢ ਦੋ ਦੋ ਸੌ ਸਾਰੀਆਂ ਲੈਸ ਲੈਸ ਦੇ ਉੱਪਰ ਲਾਏ ਹੋਏ ਨੇ ਤੇ ਲੈਸ ਦੇ ਉੱਪਰ ਹੀ ਤੁਹਾਡੇ ਬੈਨੀਫਿਟ ਹੋ ਰਹੇ ਨੇ। ਇਸੇ ਲਈ ਕਹਿੰਨੀ ਆ ਵੀ ਫਟਾਫਟ ਆਪਣੇ ਆਰਡਰ ਦੇ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਡੇ ਘਰਾਂ ਤੱਕ ਪਹੁੰਚ ਸਕਣ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਇਹ ਵੀ ਪੀਸ ਆ, ਬਹੁਤ ਹੀ ਸੋਹਣਾ। ਇਹਦੇ ਵਿੱਚ ਹੈਗਾ ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ ਇਹਦੇ ਨਾਲ ਵੀ। ਜਿਹੜਾ ਮਰਜ਼ੀ ਪੀਸ ਇਹਨਾਂ ਚੋਂ ਲੈ ਸਕਦੇ ਹੋ। ਲਓ ਜੀ, ਬਲੈਕ ਤੇ ਬਲੂ ਕਲਰ ਤਾਂ ਕਦੇ ਵੀ ਨਹੀਂ ਰੁਕਦਾ, ਜਦੋਂ ਮਰਜ਼ੀ ਇਹਨਾਂ ਨੂੰ ਪਾ ਦਿਓ ਵੀਡੀਓ 'ਚ ਤੇ ਹਰ ਭੈਣ ਦੀ ਡਿਮਾਂਡ ਦੇ ਉੱਪਰ ਰਹਿੰਦੇ ਨੇ। ਪ੍ਰਿੰਟਿੰਗ ਚੈੱਕ ਕਰੋ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਵਧੀਆ, ਪੂਰੀ ਵਧੀਆ ਸ਼ਾਨਦਾਰ ਪੂਰੇ ਸੂਟ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਨਾਲ ਵਿਸਕੋਸ ਮਸਲੀਨ ਦੇ ਹੀ ਮਿਲਣਗੇ ਦੁਪੱਟੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਮਿਲੂਗਾ ਬਲੈਕ ਕਲਰ, ਆ ਲਓ ਜੀ, ਇੱਕ ਮਿਲੂਗਾ ਬਲੈਕ ਕਲਰ, ਇਹ ਵੀ ਪੂਰਾ ਵਧੀਆ ਸੁਪਰ ਹਿੱਟ ਆ। ਲਓ ਜੀ, ਅਗਲਾ ਪੀਸ ਚੈੱਕ ਕਰ ਲਓ, ਇਹ ਵੀ ਪੂਰਾ ਵਧੀਆ, ਬਹੁਤ ਹੀ ਸੋਹਣਾ। ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਪੀਸ ਆ। ਲਾਈਟ ਜੇ ਕਲਰ ਆ ਇਹ, ਜਿਵੇਂ ਮੀਡੀਅਮ ਏਜ ਦੇ ਵਿੱਚ ਪਾਉਣਾ ਤੁਸੀਂ ਤੇ ਜ਼ਿਆਦਾ ਡਾਰਕ ਨਹੀਂ ਲਾਈਕ ਕਰਦੇ ਤਾਂ ਉਹਨਾਂ ਲਈ। ਨਾਲ ਤਾਂ ਪ੍ਰਿੰਟਿੰਗ ਬਹੁਤ ਸੋਹਣੀ ਆ, ਨਾਲੇ ਕਲਰ ਚਾਰਟ ਬਹੁਤ ਸੋਹਣਾ ਵਾ। ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਆਊਗਾ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੂਗਾ ਲੈਮਨ ਸ਼ੇਡ, ਉਹ ਸੀਗਾ ਫਰੋਜ਼ੀ ਸ਼ੇਡ ਜਿਹੜਾ ਆਪਾਂ ਖੋਲਿਆ, ਇਹਦੇ ਨਾਲ ਸੇਮ ਮਿਲੂਗਾ ਇੱਕ ਲੈਮਨ ਸ਼ੇਡ।
ਆ ਲਓ ਜੀ, ਇਹ ਵੀ ਚਾਹੇ ਤੁਸੀਂ ਮੀਡੀਅਮ ਏਜ ਚ ਪਾਉਣਾ, ਓਲਡ ਏਜ ਚ ਪਾਉਣਾ, ਬਹੁਤ ਸੋਹਣੇ ਕਲਰ ਆ। ਗ੍ਰੇ ਇਹਨਾਂ ਦਾ ਬੇਸ ਰਹੂਗਾ, ਉੱਪਰ ਫਲਾਵਰਿੰਗ ਬਹੁਤ ਸੋਹਣੀ ਆ। ਇਹਦੇ ਵਿੱਚ ਲਾਈਨਿੰਗ ਵਾਲੀ ਪ੍ਰਿੰਟਿੰਗ ਆ, ਸੈਲਫ ਪ੍ਰਿੰਟਿੰਗ ਲਾਈਨਿੰਗ ਵਾਂਗੂ ਆ ਬੇਸ ਦੇ ਵਿੱਚ, ਬਹੁਤ ਸੋਹਣਾ ਵਾ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਦੇਖੋ ਕਿੰਨੇ ਥ੍ਰੀ ਡੀ ਪ੍ਰਿੰਟ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ। ਆਲ ਓਵਰ ਪੰਜ ਮੀਟਰ ਦੀ ਕੱਟ ਆ। ਨਾਲ ਇਹਨਾਂ ਦੇ ਵੀ ਬਿਲਕੁਲ ਸੌਫਟ ਵਿਸਕੋਸ ਮਸਲੀਨ ਦੇ ਲੱਗੇ ਹੋਏ ਨੇ ਦੁਪੱਟੇ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ ਨਾਲ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਆ ਲਓ ਜੀ, ਇੱਕ ਫਰੋਜ਼ੀ ਨਾਲ ਕੰਟਰਾਸਟ ਆ, ਇੱਕ ਹੈਗਾ ਪੀਚ ਦੇ ਨਾਲ ਕੰਟਰਾਸਟ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ। ਇਹ ਹੈਗਾ ਇਹਦਾ ਦੁਪੱਟਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਆ। ਬਾਕੀ ਮੈਂ ਹਮੇਸ਼ਾ ਤੁਹਾਨੂੰ ਦੱਸਦੀ ਰਹੀ ਹਾਂ ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ WhatsApp ਦੇ ਉੱਪਰ, ਸਟਿਚਿੰਗ ਦਾ ਪੁੱਛ ਰਹੇ ਨੇ। ਸਟਿਚਿੰਗ ਅਕੋਰਡਿੰਗ ਟੂ ਸੂਟ ਹੀ ਹੁੰਦੀ ਹੈ ਜੀ। ਸਿੰਪਲ ਸੂਟ ਦਾ ਜੇ ਤੁਸੀਂ ਪੁੱਛੋਗੇ, ਉਹ ਵੀ ਅਸੀਂ ਦੱਸ ਦਿੰਨੇ ਆ, ਲਾਈਨਿੰਗ ਵਾਲੇ ਦਾ ਪੁੱਛੋਗੇ, ਉਹ ਵੀ ਦੱਸ ਦੱਸ ਦਾਂਗੇ, ਬਟ ਉਹਦੇ ਨਾਲ ਜਿਹੜੀ ਉੱਪਰ ਡਿਜ਼ਾਈਨਿੰਗ ਹੋਣੀ ਆ ਜਾਂ ਪਾਈਪਿੰਗਸ ਵਗੈਰਾ, ਉਹ ਸਾਰੀ ਐਕਸਟਰਾ ਰਹਿ ਜਾਂਦੇ ਆ, ਤਾਂ ਫਿਰ ਉਹ ਇਨਕਲੂਡ ਨਹੀਂ ਹੁੰਦੇ। ਉਹ ਉਦੋਂ ਹੀ ਇਨਕਲੂਡ ਹੁੰਦੇ ਆ ਜਦੋਂ ਤੁਸੀਂ ਸਟਿਚਿੰਗ ਲਈ ਕੱਪੜਾ ਸਾਨੂੰ ਡਨ ਹੋ ਜਾਂਦਾ ਤੇ ਫਿਰ ਤੁਸੀਂ ਦੱਸਦੇ ਹੋ ਕਿ ਹਾਂਜੀ, ਹੁਣ ਇਹਨਾਂ ਦਾ ਕੀ ਕਰਨਾ, ਕਿੱਦਾਂ ਦੇ ਡਿਜ਼ਾਈਨ ਕਰਨੇ ਆ। ਇਸ ਲਈ ਬੇਫਿਕਰ ਰਿਹਾ ਕਰੋ, ਪ੍ਰਾਈਸ ਬਹੁਤ ਰੀਜ਼ਨੇਬਲ ਨੇ। ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਰੱਖੇ ਹੋਏ ਨੇ, ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਸਟਿਚਿੰਗ ਤੁਹਾਨੂੰ ਮਿਲ ਰਹੀ ਆ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦਾ, ਚਾਹੇ ਹੈਂਡ ਵਰਕ ਦਾ ਸੂਟ ਆ, ਚਾਹੇ ਥ੍ਰੈਡ ਵਰਕ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ, ਉਸੇ ਹਿਸਾਬ ਦੇ ਨਾਲ ਰੇਟ ਹੁੰਦੇ ਆ ਜਿੱਦਾਂ ਦਾ ਤੁਸੀਂ ਫੈਬਰਿਕ ਲਵਾ ਰਹੇ ਹੋ। ਸੈਮੀ ਵਿਸਕੋਸ, ਜੋ ਕੁਆਲਿਟੀ ਤੁਸੀਂ ਕਹੋਗੇ, ਤੁਹਾਨੂੰ ਸੇਮ ਉਹੀ ਕੁਆਲਿਟੀ ਤੁਹਾਡੇ ਤੱਕ ਪਹੁੰਚੂਗੀ। ਇਸ ਲਈ ਇੱਕ ਵਾਰ ਆਰਡਰ ਦੇ ਕੇ ਆਪਣੇ ਸੂਟ ਜ਼ਰੂਰ ਰੈਡੀ ਕਰਵਾ ਕੇ ਦੇਖੋ ਤੇ ਪ੍ਰਾਈਸ ਵੀ ਤੁਹਾਨੂੰ ਪਤਾ ਲੱਗ ਜੂ ਕਿ ਕਿੰਨੇ ਕੁ ਜੈਨੂਅਨ ਪ੍ਰਾਈਸ ਦੇ ਉੱਪਰ ਤੁਹਾਨੂੰ ਰੈਡੀ ਕਰਕੇ ਸੂਟ ਤੁਹਾਡੇ ਘਰਾਂ ਤੱਕ ਪਹੁੰਚ ਰਹੇ ਨੇ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।